ਵੀ ਇਸ ਤਰੀਕੇ ਦੀ ਪਹਿਲਾਂ ਅੱਜ ਤੱਕ ਕਦੇ ਵੀ ਕਿਸੇ ਵੀ ਹਲਕੇ 'ਚ ਐਸੀ ਅਜਿਹੀ ਘਟਨਾ ਕਿਸੇ ਮਜ਼ਦੂਰ ਆਗੂ ਤੇ ਨਹੀਂ ਸ਼ਾਇਦ ਹੋਈ ਹੋਣੀ।
ਅੰਬੇਦਕਰ ਦੀ ਸੋਚ ਤੋਂ ਪਰੇ ਕੀਤੇ ਨੇ, ਭਗਤ ਸਿੰਘ ਦੀ ਸੋਚ ਤੋਂ ਪਰੇ ਕੀਤੇ ਨੇ। ਇਸ ਕਰਕੇ ਵੋਟਾਂ ਲੈਣ ਵਾਸਤੇ ਇਹਨਾਂ ਨੇ ਭਗਤ ਸਿੰਘ ਤੇ ਅੰਬੇਦਕਰ ਦੀ ਫੋਟੋ ਚੱਕ ਕੇ ਲੋਕਾਂ ਨੂੰ ਇਮੋਸ਼ਨਲੀ ਬਲੈਕਮੇਲ ਕੀਤਾ। 15 ਫਰਵਰੀ ਨੂੰ ਜਲੰਧਰ ਦੇ ਵਿੱਚ ਇੱਕ ਮੀਟਿੰਗ ਹੋ ਰਹੀ ਹੈ ਦਲਿਤ ਸਮਾਜ ਦੀਆਂ ਜਥੇਬੰਦੀਆਂ ਦੀ। 20 ਫਰਵਰੀ ਨੂੰ ਜੈਤੋ ਦੇ ਵਿੱਚ ਅਸੀਂ ਮੀਟਿੰਗ ਕਰਕੇ ਅਗਲੇ ਸੰਘਰਸ਼ ਦਾ ਐਲਾਨ ਕਰਾਂਗੇ। ਜਿਨ੍ਹਾਂ ਨੇ ਗੋਰਾ ਸਿੰਘ ਦੇ ਉੱਤੇ ਤਸ਼ੱਦਦ ਕੀਤਾ, ਉਹਨਾਂ ਦੇ ਖਿਲਾਫ ਤਿੱਖਾ ਸੰਘਰਸ਼ ਕਰਾਂਗੇ। ਮਤਲਬ ਇੱਕ ਵਾਰੀ ਲਾਠੀ ਚਾਰਜ ਨਹੀਂ ਹੋਇਆ ਮਜ਼ਦੂਰ ਜਥੇਬੰਦੀਆਂ ਦੇ ਇਕੱਠਾਂ ਦੇ ਉੱਤੇ, ਦੋ ਵਾਰੀ, ਇੱਕ ਸੰਗਰੂਰ, ਇੱਕ ਚੰਡੀਗੜ੍ਹ ਦੇ ਵਿੱਚ। ਤੇ 3 ਸਾਲਾਂ ਦੇ ਵਿੱਚ ਸਾਡਾ 9 ਜਥੇਬੰਦੀਆਂ ਦਾ ਮੋਰਚਾ ਬਣਿਆ ਹੋਇਆ। 3 ਸਾਲਾਂ ਦੇ ਵਿੱਚ ਮੁੱਖ ਮੰਤਰੀ ਨੇ ਇੱਕ ਵਾਰੀ ਵੀ ਮੀਟਿੰਗ ਨਹੀਂ ਲਈ। ਉਸ ਵਿਚਾਰਧਾਰਾ ਦੇ ਤਹਿਤ ਨਹੀਂ ਹੈਗਾ। ਗਰੰਟੀਆਂ ਸਾਰੀਆਂ ਫੇਲ ਹੋਈਆਂ ਨੇ, ਦਲਿਤਾਂ ਤੇ ਅਤਿਆਚਾਰ ਹੋਏ ਨੇ। ਅੱਜ ਵੀ ਅਸੀਂ ਮਜ਼ਦੂਰ ਮੁਕਤੀ ਮੋਰਚਾ ਆਜ਼ਾਦ, ਆਜ਼ਾਦ ਸਮਾਜ ਪਾਰਟੀ, ਭੀਮ ਆਰਮੀ ਵੱਲੋਂ ਗੋਰਾ ਜੀ ਦੇ ਉੱਤੇ ਜਿਹੜਾ ਤਸ਼ੱਦਦ ਹੋਇਆ, ਗੋਰਾ ਮੱਤਾ ਦੇ ਉੱਤੇ, ਮਜ਼ਦੂਰ ਆਗੂ ਦੇ ਉੱਤੇ, ਇਸ ਤਸ਼ੱਦਦ ਦੇ ਖਿਲਾਫ ਤੇ ਗੋਰਾ ਸਿੰਘ ਨੂੰ ਹਮਾਇਤ ਦੇਣ ਵਾਸਤੇ ਆਏ ਹਾਂ। 1500 ਕਰੋੜ ਦੇ ਇਸ਼ਤਿਹਾਰ ਲਾਤੇ, ਜੇ ਉਹਨਾਂ 1200 1500 ਕਰੋੜ ਦਾ ਗਰੀਬਾਂ ਦਾ ਭਲਾ ਕਰਦੇ, ਮੈਂ ਗਰੰਟੀ ਕਰਦਾ ਹਜ਼ਾਰਾਂ ਉਹਨਾਂ ਲੋਕਾਂ ਨੂੰ ਘਰ ਬਣਾ ਕੇ ਦਿੱਤੇ ਜਾ ਸਕਦੇ ਸੀ ਜਿਨ੍ਹਾਂ ਦੇ ਅੱਜ ਸਿਰ ਦੇ ਉੱਤੇ ਛੱਤ ਹੈ ਨਹੀਂ। ਉਹਨਾਂ ਨੇ ਸਟੇਜ ਦੇ ਉੱਤੋਂ ਹੀ ਇਹ ਬਿਆਨ ਦਾ ਖੰਡਨ ਕਰਤਾ ਵੀ ਇਹ ਬਿਆਨ ਨਾਲ ਸੰਯੁਕਤ ਕਿਸਾਨ ਮੋਰਚੇ ਦਾ ਕੋਈ ਮਤਲਬ ਨਹੀਂ, ਇਹ ਇੱਕ ਵਿਅਕਤੀ ਦਾ ਮਸਲਾ ਹੈਗਾ। ਅਸੀਂ ਜਿਹੜਾ ਦਲਿਤ ਵਿਰੋਧੀ ਬੰਦਾ ਹੋਊਗਾ ਉਹਦੇ ਹੱਕ 'ਚ ਨਹੀਂ ਖੜਾਂਗੇ, ਉਹ ਤਾਂ ਖੰਡਨ ਹੋ ਚੁੱਕਾ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Lok Rah TV ਦੇ ਨਾਲ। ਅੱਜ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਮੱਤਾ ਵਿਖੇ ਖੜੇ ਹਾਂ। ਮਜ਼ਦੂਰ ਆਗੂ ਗੋਰਾ ਮੱਤਾ ਦੇ ਘਰ ਪੰਜਾਬ ਦੀਆਂ ਮਜ਼ਦੂਰ ਜਥੇਬੰਦੀਆਂ ਪਹੁੰਚੀਆਂ। ਮਜ਼ਦੂਰ ਮੁਕਤੀ ਮੋਰਚਾ ਦੇ ਆਗੂ ਅੱਜ ਗੋਰਾ ਮੱਤਾ ਦੇ ਜਿਹੜੀ ਹੋਈ ਤਸ਼ੱਦਦ ਆ ਉਹਦੇ ਬਾਰੇ ਵਿਚਾਰ ਚਰਚਾ ਕਰਨ ਪਹੁੰਚੇ ਆ। ਆਪਾਂ ਗੱਲਬਾਤ ਕਰਾਂਗੇ ਇਹਨਾਂ ਦੇ ਨਾਲ। ਸਾਡੇ ਨਾਲ ਨੇ ਹਰਵਿੰਦਰ ਸੇਮਾ ਜੀ, ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਦੇਖਦੇ ਹੋ ਵੀ ਜਿਹੜਾ ਇੱਕ ਮਜ਼ਦੂਰ ਆਗੂ ਤੇ ਅਣਮਨੁੱਖੀ ਤਸ਼ੱਦਦ ਹੋਇਆ?
ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਜੈ ਭੀਮ, ਜੈ ਭਾਰਤ। ਸੋ ਜਿਹੜਾ ਗੋਰਾ ਮੱਤਾ ਜੀ ਤੇ ਜੋ ਤਸ਼ੱਦਦ ਹੋਇਆ, ਉਹ ਇੱਕ ਬਹੁਤ ਹੀ ਅਣਮਨੁੱਖੀ ਜਿਹੜੀ ਘਟਨਾ ਵਾਪਰੀ ਹੈ, ਕਿਉਂਕਿ ਇਸ ਤਰੀਕੇ ਦਾ ਜਿਹੜਾ ਸਾਨੂੰ ਪਤਾ ਲੱਗਾ ਜਦੋਂ ਵੀ ਇਸ ਤਰੀਕੇ ਦੀ ਪਹਿਲਾਂ ਅੱਜ ਤੱਕ ਕਦੇ ਵੀ ਕਿਸੇ ਵੀ ਹਲਕੇ 'ਚ ਐਸੀ ਅਜਿਹੀ ਘਟਨਾ ਕਿਸੇ ਮਜ਼ਦੂਰ ਆਗੂ ਤੇ ਨਹੀਂ ਸ਼ਾਇਦ ਹੋਈ ਹੋਣੀ। ਕਿਉਂਕਿ ਗੋਰਾ ਜੀ ਨੇ ਜਿਵੇਂ ਸਾਡੀ ਗੱਲਬਾਤ ਵੀ ਹੋਈ ਸੀ ਤਾਂ ਉਹਨਾਂ ਨੇ ਦੱਸਿਆ ਵੀ ਜਿਵੇਂ 31 ਜਨਵਰੀ ਨੂੰ ਜੋ ਘਟਨਾ ਘਟੀ, ਤਾਂ ਮੰਨ ਲਓ ਉਹਨਾਂ ਨੂੰ ਲੈ ਕੇ ਜਾਇਆ ਗਿਆ ਇੱਕ ਪ੍ਰਾਈਵੇਟ ਗੱਡੀ ਦੇ ਵਿੱਚ, ਤਾਂ ਉਦੋਂ ਬਾਅਦ ਉਹਨਾਂ ਨੂੰ ਉੱਥੇ ਜਾ ਕੇ ਤਸ਼ੱਦਦ ਕੀਤਾ ਗਿਆ, ਬੁਰੀ ਤਰ੍ਹਾਂ ਉਹਨਾਂ ਦੀ ਕੁੱਟਮਾਰ ਕੀਤੀ ਤੇ ਨਾਲ ਨਾਲ ਉਹਨਾਂ ਨੂੰ ਇੱਕ ਫਲੱਸ ਦਾ ਪਾਣੀ ਪਿਆਇਆ ਗਿਆ, ਜਿਹੜਾ ਕਿ ਬਹੁਤ ਹੀ ਨਿੰਦਣਯੋਗ ਘਟਨਾ ਹੈ। ਸੋ ਇਸ ਤਰੀਕੇ ਦੀ ਘਟਨਾ ਕਹਿਣਾ ਵੀ ਸਭ ਤੋਂ ਵੱਡੀ ਜਿਹੜੀ ਮਾੜੀ ਘਟਨਾ ਹੈ ਇਸ ਪੰਜਾਬ ਦੇ ਵਿੱਚ, ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਕਹਿੰਦੀ ਹੁੰਦੀ ਸੀ ਵੀ ਜਿਹੜੇ ਮੰਨ ਲਓ ਇੱਥੇ ਦਲਿਤਾਂ ਤੇ ਤਸ਼ੱਦਦ ਨਹੀਂ ਹੋਊਗਾ, ਇੱਥੇ ਕਿਸੇ ਨੂੰ ਧਰਨਾ ਲਾਉਣ ਦੀ ਲੋੜ ਨਹੀਂ ਪੈਣੀ, ਪਰ ਅੱਜ ਦੇਖਦੇ ਹਾਂ ਵੀ ਇਹਨਾਂ ਨੇ ਇੱਕ ਮਜ਼ਦੂਰ ਆਗੂ ਜਿਹੜਾ ਇੱਕ ਲੋਕਾਂ ਦੀ ਆਵਾਜ਼ ਬਣ ਕੇ ਲਗਾਤਾਰ ਲੋਕਾਂ ਦੀ ਅਗਵਾਈ ਕਰਦਾ ਹੈ, ਤਾਂ ਸ਼ਾਇਦ ਉਹਨਾਂ ਨੂੰ ਰੜਕਦਾ ਹੋਊਗਾ, ਜਿਹਦੇ ਕਰਕੇ ਉਹਨਾਂ ਨੇ ਅੱਜ ਇਹਦੇ ਤੇ ਤਸ਼ੱਦਦ ਕੀਤਾ ਤੇ ਬਹੁਤ ਹੀ ਨਿੰਦਣਯੋਗ ਇਹ ਘਟਨਾ ਹੋਈ ਹੈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂ, ਮੇਰਾ ਨਾਮ ਕਰਮਜੀਤ ਸਿੰਘ ਪੱਕਾ ਜੀ। ਅੱਜ ਅਸੀਂ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਆਜ਼ਾਦ ਵੱਲੋਂ ਸਾਡੇ ਪ੍ਰਧਾਨ ਭਗਵੰਤ ਸਮਾਉ ਜੀ ਪਹੁੰਚੇ ਆ। ਸੋ ਜੋ ਮੀਡੀਆ ਦੇ ਰਾਹੀਂ ਪਤਾ ਲੱਗਾ ਕਿ ਸਾਥੀ ਗੋਰਾ ਮੱਤਾ ਜੀ ਦੇ ਨਾਲ ਇੱਥੋਂ ਦੇ MLA ਅਮੋਲਕ ਸਿੰਘ ਨੇ ਉਹਦੀ ਕਹਿਣ ਤੇ ਜੋ CI staff ਦੇ ਇੰਚਾਰਜ ਸੁਖਵਿੰਦਰ ਸਿੰਘ ਤੇ ਉਹਨਾਂ ਦੀ ਟੀਮ ਨੇ ਇਹਦਾ ਜਿਹੜਾ ਬਹੁਤ ਹੀ ਜ਼ਿਆਦਾ ਜਿਹੜਾ ਅਤਿਆਚਾਰ ਕੀਤਾ ਤੇ ਕੁੱਟਮਾਰ ਕੀਤੀ ਆ। ਸੋ ਅਸੀਂ ਆਪਣੀ ਜਥੇਬੰਦੀ ਵੱਲੋਂ ਇਹਨਾਂ ਦਾ ਜਿਹੜਾ ਇਸ ਕੰਮ ਦੀ ਨਿਖੇਧੀ ਕਰਦੇ ਆ ਤੇ ਜਿਹੜਾ ਪੁਲਿਸ ਦਾ ਜ਼ਬਰ ਢਾਇਆ, ਉਹ ਸਾਥੀ ਗੋਰਾ ਜੀ ਨੇ ਜਿਵੇਂ ਦੱਸਿਆ ਕਿ ਇਹ 20 ਤਰੀਕ ਨੂੰ ਐਕਸ਼ਨ ਕੋਈ ਇਹਨਾਂ ਨੇ ਕਰਨਾ ਵਾ ਤੇ ਜੋ ਵੀ ਇਹਨਾਂ ਦਾ ਹੁਕਮ ਆਊਗਾ ਸਾਥੀ ਗੋਰਾ ਜੀ ਦਾ, ਉਹ ਅਸੀਂ ਇਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਇਹਨਾਂ ਦੀ ਮਤਲਬ ਕਿ ਜੋ ਇਹਨਾਂ ਤੇ ਅਤਿਆਚਾਰ ਹੋਇਆ, ਜ਼ਬਰ ਹੋਇਆ, ਉਸ ਦਾ ਅਸੀਂ ਜਿਹੜਾ ਵੀ ਇਹਨਾਂ ਦੀ ਹਮਾਇਤ ਕਰਾਂਗੇ। ਸੋ ਇੰਨੀਆਂ ਬੇਨਤੀਆਂ ਦੇ ਨਾਲ ਧੰਨਵਾਦ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਜੀ ਤੁਹਾਡਾ?
ਮੈਂ ਭੁਪਿੰਦਰ ਸਿੰਘ ਬੋਦਲਾ, ਆਜ਼ਾਦ ਸਮਾਜ ਪਾਰਟੀ। ਸਾਡੇ ਪੰਜਾਬ ਪ੍ਰਧਾਨ ਭਗਵੰਤ ਸਮਾਉ ਜੀ ਦੀ ਹਾਜ਼ਰੀ ਵਿੱਚ ਇਹ ਜਿਹੜਾ ਗੋਰਾ ਸਿੰਘ ਵਾਲਾ ਮਸਲਾ ਹੈਗਾ, ਇਹ ਤੇ ਅਣਮਨੁੱਖੀ ਤਸ਼ੱਦਦ ਕੀਤਾ ਗਿਆ। ਪਾਰਟੀ ਦਾ ਨਾਂ ਹੈਗਾ ਆਮ ਆਦਮੀ ਪਾਰਟੀ, ਮਜ਼ਦੂਰਾਂ ਦੇ ਨਾਂ ਤੇ ਬਣਾਈ ਹੋਈ ਪਾਰਟੀ ਨੇ, ਠੀਕ ਹੈ ਨਾ, ਅੱਜ ਉਹਨਾਂ ਦੇ ਹੱਕਾਂ ਅਧਿਕਾਰਾਂ ਦਾ ਕੁਚਲਣ ਨੂੰ ਤਿਆਰ ਹੈ, ਉਹਨਾਂ ਦੇ ਅੰਨ੍ਹਾ ਤਸ਼ੱਦਦ ਕਰ ਰਹੀ ਹੈ। ਜਿਹੜਾ ਮਜ਼ਦੂਰ ਆਵਾਜ਼ ਉਠਾਉਂਦਾ ਹੈ, ਚਾਹੇ ਤੁਸੀਂ ਉੱਥੋਂ ਦੀ chandbhan ਦੀ ਖਬਰ ਲਾ ਲਓ, ਇਹ ਉਦੋਂ ਪਿਛਲੀ ਖਬਰ ਹੈ, 31 ਤਰੀਕ ਦੀ ਹੈਗੀ ਹੈ, ਠੀਕ ਹੈ ਨਾ, ਪਰ ਬਹੁਤ ਹੀ ਮੰਦਭਾਗੀ ਜਾਣੀ ਕਿ ਇਹ ਘਟਨਾ ਹੈਗੀ ਹੈ। ਮੈਂ ਸਖਤ ਸ਼ਬਦਾਂ ਵਿੱਚ ਇਹਦਾ ਵਿਰੋਧ ਕਰਦਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਪੂਰਨ ਤੌਰ ਤੇ ਅਸੀਂ ਗੋਰਾ ਸਿੰਘ ਨਾਲ ਇਹਦੇ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ, ਉਹਨੂੰ ਸਹਿਯੋਗ ਦੇਵਾਂਗੇ।
ਭਗਵੰਤ ਸਿੰਘ ਸਮਾਓ ਸਾਡੇ ਨਾਲ ਨੇ, ਪੰਜਾਬ ਦੇ ਆਗੂ ਨੇ। ਸਮਾਓ ਸਾਹਿਬ, ਆਮ ਆਦਮੀ ਪਾਰਟੀ ਅੰਬੇਦਕਰ ਸਾਹਿਬ ਦੀ ਆਈਡੀਓਲੋਜੀ ਕਹਿੰਦੇ ਅਸੀਂ ਇਹਨਾਂ ਨੂੰ ਉਹਦੇ ਸਿਧਾਂਤਾਂ ਮੁਤਾਬਕ ਚੱਲਾਂਗੇ, ਪਰ ਮਜ਼ਦੂਰ ਆਗੂ ਤੇ ਇੰਨਾ ਅਣਮਨੁੱਖੀ ਤਸ਼ੱਦਦ ਹੋਣਾ ਤੇ ਫਿਰ ਬਾਬਾ ਸਾਹਿਬ ਦੇ ਅੰਬੇਦਕਰ ਦੇ ਸਿਧਾਂਤ, ਫਿਰ ਇਹ ਦੋਵੇਂ ਕਹੀਏ ਕਿ ਵਿਰੋਧੀ ਗੱਲਾਂ ਹੋ ਗਈਆਂ।
ਦੇਖੋ, ਬੜੇ ਨਾਅਰੇ, ਬੜੀਆਂ ਗਰੰਟੀਆਂ ਇਹਨਾਂ ਨੇ ਚੋਣਾਂ ਤੋਂ ਪਹਿਲਾਂ ਕੀਤੀਆਂ। ਮੁੱਖ ਮੰਤਰੀ ਮਾਨ ਨੇ ਬੜੇ ਡਰਾਮੇ ਕੀਤੇ, ਜਿਹਦੇ ਡਰਾਮਿਆਂ ਦੇ ਵਿੱਚ ਪੂਰੇ ਦਾ ਪੂਰਾ ਪੰਜਾਬ ਝਾਂਸੇ 'ਚ ਆ ਗਿਆ। ਚੋਣਾਂ ਤੋਂ ਪਹਿਲਾਂ ਇਹਨਾਂ ਨੇ ਭਗਤ ਸਿੰਘ ਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੀ ਤਸਵੀਰ ਦਿਖਾਈ ਵੀ ਅਸੀਂ ਇਹ ਜਿਹੜੇ ਰਹਿਬਰ ਨੇ, ਇਹ ਰਹਿਬਰਾਂ ਦੀ ਵਿਚਾਰਧਾਰਾ ਦੇ ਉੱਤੇ ਅਸੀਂ ਰਾਜ ਕਰਾਂਗੇ, ਚਲਾਵਾਂਗੇ ਤੇ ਆਮ ਜਨਤਾ ਨੂੰ ਮਤਲਬ ਸੁੱਖ ਸਹੂਲਤਾਂ ਤੇ ਆਮ ਜਨਤਾ ਦੀ ਪੁੱਗਤ ਵਾਲਾ ਰਾਜ ਹੋਊ। ਤੇ ਸਾਡੇ ਲੋਕਾਂ ਨੇ ਵਿਸ਼ਵਾਸ ਕੀਤਾ, ਪਰ ਰਾਜ ਮਿਲਣ ਤੋਂ ਬਾਅਦ ਪਤਾ ਲੱਗਿਆ ਵੀ ਇਹ ਤਾਂ ਭਗਤ ਸਿੰਘ ਤੇ ਅੰਬੇਦਕਰ ਦੀ ਵਿਚਾਰਧਾਰਾ ਦੇ ਵਿਰੋਧੀ ਬੰਦੇ ਨੇ, ਕਿਉਂਕਿ 3 ਸਾਲਾਂ ਦੇ ਵਿੱਚ ਜਿੰਨੀਆਂ ਉਹਨਾਂ ਨੇ ਨੀਤੀਆਂ ਲਾਗੂ ਕੀਤੀਆਂ ਨੇ, ਜੇ ਉਹ ਵੀ ਕੰਮ ਕੀਤੇ ਨੇ, ਉਹ ਅੰਬੇਦਕਰ ਦੀ ਸੋਚ ਤੋਂ ਪਰੇ ਕੀਤੇ ਨੇ, ਭਗਤ ਸਿੰਘ ਦੀ ਸੋਚ ਤੋਂ ਪਰੇ ਕੀਤੇ ਨੇ। ਇਸ ਕਰਕੇ ਵੋਟਾਂ ਲੈਣ ਵਾਸਤੇ ਇਹਨਾਂ ਨੇ ਭਗਤ ਸਿੰਘ ਤੇ ਅੰਬੇਦਕਰ ਦੀ ਫੋਟੋ ਚੱਕ ਕੇ ਲੋਕਾਂ ਨੂੰ ਇਮੋਸ਼ਨਲੀ ਬਲੈਕਮੇਲ ਕੀਤਾ। ਲੋਕ ਇਹਨਾਂ ਦੇ ਮਤਲਬ ਗੱਲਾਂ ਦੇ ਵਿੱਚ ਆ ਗਏ। ਪਰ ਅੱਜ ਜੋ ਕੰਮ ਹੋ ਰਿਹਾ, ਅੱਜ ਭਗਤ ਸਿੰਘ ਤੇ ਅੰਬੇਦਕਰ ਦੀ ਵਿਚਾਰਧਾਰਾ ਦੇ ਉਲਟ ਕੰਮ ਹੋ ਰਿਹਾ। ਮਤਲਬ ਜੋ ਭਗਤ ਸਿੰਘ ਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਚਾਹੁੰਦੇ ਸੀ, ਉਹਦੇ ਉਲਟ ਜਿੰਨੀਆਂ ਨੀਤੀਆਂ ਬਣ ਰਹੀਆਂ ਨੇ, ਉਹਦੇ ਉਲਟ ਹੀ ਕੰਮ ਹੋ ਰਿਹਾ। ਦਲਿਤਾਂ ਤੇ ਅੱਤਿਆਚਾਰਾਂ ਦਾ ਸਵਾਲ ਹੈ, SC ਸਮਾਜ ਦੀਆਂ ਜਿਹੜੀਆਂ ਸਹੂਲਤਾਂ ਨੇ, ਉਹਨਾਂ ਦਾ ਅਧਿਕਾਰ ਨੇ, ਉਹਨਾਂ ਤੇ ਕੱਟ ਲਾਉਣ ਦਾ ਸਵਾਲ ਹੈ। ਸਾਰਾ ਕੰਮ ਹੀ ਉਲਟ ਕਰ ਰਹੇ ਨੇ। ਇੱਕ ਵੀ ਕੰਮ ਇਹਨਾਂ ਦਾ ਉਸ ਵਿਚਾਰਧਾਰਾ ਦੇ ਤਹਿਤ ਨਹੀਂ ਹੈਗਾ। ਗਰੰਟੀਆਂ ਸਾਰੀਆਂ ਫੇਲ ਹੋਈਆਂ ਨੇ, ਦਲਿਤਾਂ ਤੇ ਅੱਤਿਆਚਾਰ ਹੋਏ ਨੇ। ਅੱਜ ਵੀ ਅਸੀਂ ਮਜ਼ਦੂਰ ਮੁਕਤੀ ਮੋਰਚਾ ਆਜ਼ਾਦ, ਆਜ਼ਾਦ ਸਮਾਜ ਪਾਰਟੀ, ਭੀਮ ਆਰਮੀ ਵੱਲੋਂ ਗੋਰਾ ਜੀ ਦੇ ਉੱਤੇ ਜਿਹੜਾ ਤਸ਼ੱਦਦ ਹੋਇਆ, ਗੋਰਾ ਮੱਤਾ ਦੇ ਉੱਤੇ, ਮਜ਼ਦੂਰ ਆਗੂ ਦੇ ਉੱਤੇ, ਇਸ ਤਸ਼ੱਦਦ ਦੇ ਖਿਲਾਫ ਤੇ ਗੋਰਾ ਸਿੰਘ ਨੂੰ ਹਮਾਇਤ ਦੇਣ ਵਾਸਤੇ ਆਏ ਕਿ ਬਿਲਕੁਲ ਡਰਨ ਦੀ ਲੋੜ ਨਹੀਂ। ਜਿਹੜੇ ਲੋਕਾਂ ਨੇ ਤੇਰੇ ਤੇ ਤਸ਼ੱਦਦ ਕੀਤਾ, ਉਸੇ ਢੰਗ ਨਾਲ ਉਹਨਾਂ ਦੀ ਵੀ ਨਾਨੀ ਯਾਦ ਕਰਾ ਦਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਪੰਜਾਬ ਦੇ ਲੋਕ ਨੇ, ਪੰਜਾਬ ਦੇ ਲੋਕ ਆਪਦੇ ਮਜ਼ਦੂਰ ਆਗੂ ਦੇ ਉੱਤੇ ਤਸ਼ੱਦਦ ਨੂੰ ਬਿਲਕੁਲ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਕਿਉਂਕਿ ਗੋਰਾ ਸਿੰਘ ਇਕੱਲਾ ਜੈਤੋ ਦਾ ਆਗੂ ਨਹੀਂ, ਇਹ ਪੂਰੇ ਪੰਜਾਬ ਦੇ ਲੋਕਾਂ ਦੀ ਆਵਾਜ਼ ਉਠਾਉਂਦਾ ਸੀਗਾ। ਇਸ ਲਈ ਪੰਜਾਬ ਦੇ ਲੋਕ, ਪੰਜਾਬ ਦੀ ਮਤਲਬ ਕਿ ਮਜ਼ਦੂਰ ਧਿਰ ਅੱਜ ਗੋਰਾ ਸਿੰਘ ਦੇ ਹੱਕ 'ਚ ਖੜੂਗੀ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤਸ਼ੱਦਦ ਦੇ ਖਿਲਾਫ ਅਸੀਂ ਸੰਘਰਸ਼ ਦੀ ਰੂਪ ਰੇਖਾ ਉਲੀਕ ਰਹੇ ਹਾਂ। 15 ਫਰਵਰੀ ਨੂੰ ਜਲੰਧਰ ਦੇ ਵਿੱਚ ਇੱਕ ਮੀਟਿੰਗ ਹੋ ਰਹੀ ਹੈ ਦਲਿਤ ਸਮਾਜ ਦੀਆਂ ਜਥੇਬੰਦੀਆਂ ਦੀ। 20 ਫਰਵਰੀ ਨੂੰ ਜੈਤੋ ਦੇ ਵਿੱਚ ਅਸੀਂ ਮੀਟਿੰਗ ਕਰਕੇ ਅਗਲੇ ਸੰਘਰਸ਼ ਦਾ ਐਲਾਨ ਕਰਾਂਗੇ। ਜਿਨ੍ਹਾਂ ਨੇ ਗੋਰਾ ਸਿੰਘ ਦੇ ਉੱਤੇ ਤਸ਼ੱਦਦ ਕੀਤਾ, ਉਹਨਾਂ ਦੇ ਖਿਲਾਫ ਤਿੱਖਾ ਸੰਘਰਸ਼ ਕਰਾਂਗੇ।
ਜਦੋਂ ਆਪਾਂ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹਾਂ ਤਾਂ ਪਿਛਲੇ 3 ਸਾਲਾਂ 'ਚ ਆਮ ਆਦਮੀ ਪਾਰਟੀ ਨੇ ਮਜ਼ਦੂਰ ਵਰਗ ਲਈ, SC ਵਰਗ ਲਈ ਕੋਈ ਵੀ ਖਾਸ ਵੱਡਾ ਐਲਾਨ ਨਹੀਂ ਕੀਤਾ। ਜੇਕਰ ਗੱਲ ਕਰੀਏ ਤਾਂ ਸੰਗਰੂਰ ਬਹੁਤ ਵੱਡਾ ਲਾਠੀਚਾਰਜ ਮਜ਼ਦੂਰ ਜਥੇਬੰਦੀਆਂ ਤੇ ਹੁੰਦਾ ਹੈ। ਚੰਦਭਾਨ ਵੀ ਮਜ਼ਦੂਰ ਵਰਗ ਦੀ ਸਾਰ ਨਹੀਂ ਲਈ ਗਈ, ਦਾਨ ਸਿੰਘ ਵਾਲੇ ਵੀ ਮਜ਼ਦੂਰ ਵਰਗ ਦਾ ਸਾਥ ਨਹੀਂ ਦਿੱਤਾ ਗਿਆ। ਇਹ ਕਿਤੇ ਨਾ ਕਿਤੇ ਫਿਰ ਇਹ ਦਲਿਤ ਵਿਰੋਧੀ ਸੋਚ ਹੈ।
ਬਿਲਕੁਲ ਜੀ, ਮਤਲਬ ਇੱਕ ਵਾਰੀ ਲਾਠੀ ਚਾਰਜ ਨਹੀਂ ਹੋਇਆ ਮਜ਼ਦੂਰ ਜਥੇਬੰਦੀਆਂ ਦੇ ਇਕੱਠਾਂ ਦੇ ਉੱਤੇ, ਦੋ ਵਾਰੀ, ਇੱਕ ਸੰਗਰੂਰ, ਇੱਕ ਚੰਡੀਗੜ੍ਹ ਦੇ ਵਿੱਚ। ਤੇ 3 ਸਾਲਾਂ ਦੇ ਵਿੱਚ ਸਾਡਾ 9 ਜਥੇਬੰਦੀਆਂ ਦਾ ਮੋਰਚਾ ਬਣਿਆ ਹੋਇਆ। 3 ਸਾਲਾਂ ਦੇ ਵਿੱਚ ਮੁੱਖ ਮੰਤਰੀ ਨੇ ਇੱਕ ਵਾਰੀ ਵੀ ਮੀਟਿੰਗ ਨਹੀਂ ਲਈ ਮਜ਼ਦੂਰ ਜਥੇਬੰਦੀਆਂ ਦੀ। ਕਿਸਾਨ ਜਥੇਬੰਦੀਆਂ ਨੂੰ ਭੱਜ ਭੱਜ ਮਲ ਕੇ ਜੱਫੀਆਂ ਪਾ ਕੇ ਬੁਲਾਉਂਦੇ ਨੇ। ਔਰ ਮੈਂ ਜੇ ਤੁਹਾਡੇ ਇੱਕ ਧਿਆਨ ਚ ਲਿਆਦਾ ਵੀ ਕੰਮ ਤਾਂ ਇਹ ਸਾਰੇ ਦਲਿਤ ਵਿਰੋਧੀ ਕਰਦੇ ਨੇ। ਦਲਿਤਾਂ ਦੇ ਰਹਿਬਰਾਂ ਦੀ ਇਹਨਾਂ ਦੇ ਹਲਕਿਆਂ ਦੇ ਵਿੱਚ, ਇਹਨਾਂ ਮੰਤਰੀਆਂ ਦੇ ਹਲਕਿਆਂ ਦੇ ਵਿੱਚ ਤਸਵੀਰ ਨਹੀਂ ਲੱਗਣ ਦਿੰਦੇ ਪੇਂਡੂ ਧਨਾੜ। ਮਤਲਬ ਵਿੱਤ ਮੰਤਰੀ ਚੀਮਾ, ਉਹਦਾ ਦਿੜਬਾ ਹਲਕਾ, ਉਹਦੇ ਦਿੜਬੇ ਹਲਕੇ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦਾ ਬੁੱਤ ਲਾਉਂਦੇ ਸੀ ਲੋਕ, ਉੱਥੋਂ ਦੇ ਪੇਂਡੂ ਧਨਾੜਾਂ ਨੇ ਲੱਗਣ ਨਹੀਂ ਦਿੱਤਾ। ਠੀਕ ਹੈ, ਮਤਲਬ ਇਹ ਲੋਕਾਂ ਦਾ ਕਿੱਥੋਂ ਪੰਜਾਬ ਦਾ ਭਲਾ ਕਰ ਲੈਣਗੇ? ਇਹ ਤਾਂ ਸਿਰਫ ਤੇ ਸਿਰਫ ਬਸ ਸਰਕਾਰ ਬਣਨ ਤੋਂ ਬਾਅਦ ਇਹਨਾਂ ਨੇ ਇੱਕੋ ਹੀ ਕੰਮ ਕੀਤਾ, ਇਸ਼ਤਿਹਾਰ ਲਾਏ ਨੇ। ਮੇਰਾ ਖਿਆਲ ਆ 1200-1500 ਕਰੋੜ ਦੇ ਇਸ਼ਤਿਹਾਰ ਲਾਤੇ। ਜੇ ਉਹਨਾਂ 1200-1500 ਕਰੋੜ ਦਾ ਗਰੀਬਾਂ ਦਾ ਭਲਾ ਕਰਦੇ, ਮੈਂ ਗਰੰਟੀ ਕਰਦਾ ਹਜ਼ਾਰਾਂ ਉਹਨਾਂ ਲੋਕਾਂ ਨੂੰ ਘਰ ਬਣਾ ਕੇ ਦਿੱਤੇ ਜਾ ਸਕਦੇ ਸੀ ਜਿਨ੍ਹਾਂ ਦੇ ਅੱਜ ਸਿਰ ਦੇ ਉੱਤੇ ਛੱਤ ਹੈ ਨਹੀਂ, ਜਿਨ੍ਹਾਂ ਦੀਆਂ ਛੱਤਾਂ ਡਿੱਗਣ ਨੂੰ ਪਈਆਂ ਨੇ। ਪਰ ਹਜ਼ਾਰਾਂ ਕਰੋੜ ਰੁਪਈਆ ਜਿਹੜਾ ਫੋਕੀਆਂ ਸ਼ੋਹਰਤਾਂ ਖੱਟਣ ਲਈ, ਫੋਕੀਆਂ ਮਸ਼ਹੂਰੀਆਂ ਦੇ ਉੱਤੇ ਖਰਚ ਕੀਤਾ। ਜਿਨ੍ਹਾਂ ਸਮਾਜ ਦੀ ਗੱਲ ਕੀਤੀ ਕਿ ਇਹ ਜੇ ਸਾਡੇ ਰਾਜ 'ਚ ਮਤਲਬ ਕਿ ਨੀਂਹ ਪੱਥਰ ਰੱਖਣਗੇ ਤਾਂ ਇੱਕ ਮਿਸਤਰੀ ਲੱਗੂ ਰੱਖੂਗਾ, ਉਹਦਾ ਨਾਂ ਹੋਊਗਾ। ਅਜਿਹਾ ਕੋਈ ਕੰਮ ਨਹੀਂ ਕੀਤਾ ਜਿਹੜਾ ਮਤਲਬ ਕਿ ਇਹਨਾਂ ਨੇ ਚੋਣਾਂ ਤੋਂ ਪਹਿਲਾਂ ਕੀਤਾ ਸੀ। ਸਾਰੇ ਉਲਟ ਕੰਮ ਕੀਤੇ ਨੇ। ਜਿਹੜਾ ਬਾਦਲਾਂ ਦੀ ਖਿੱਲੀ ਉਡਾਉਂਦਾ ਸੀ ਵੀ ਇੰਨੀ ਸਿਕਿਉਰਿਟੀ ਲੈ ਕੇ ਤੁਰੇ ਫਿਰਦੇ ਨੇ, ਉਹ ਹੁਣ 15 ਅਗਸਤ ਤੇ ਵੀ ਜੇ ਬੋਲਦਾ, ਉਹ ਵੀ ਬੁਲਟ ਪ੍ਰੂਫ ਮਤਲਬ ਕਿ ਸੀਸੇ ਵਿੱਚ ਬੋਲਦਾ।
ਇਹ ਵੀ ਪਹਿਲੀ ਵਾਰੀ
ਇਹ ਵੀ ਪੰਜਾਬ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਮੁੱਖ ਮੰਤਰੀ ਪ੍ਰਧਾਨ ਮੰਤਰੀ ਵਾਂਗੂ ਮਤਲਬ ਕਿ ਇੰਨਾ ਡਰਿਆ ਹੋਇਆ ਮਤਲਬ ਕਿ ਆਪਦੇ ਹਮਲੇ ਤੋਂ ਕਿ ਉਹਨੂੰ ਬੋਲਣ ਵਾਸਤੇ ਵੀ ਮਤਲਬ ਕਿ ਬੁਲਟ ਪ੍ਰੂਫ ਸੀਸਿਆਂ ਦੀ ਲੋੜ ਪੈ ਰਹੀ ਹੈ। ਇਸ ਲਈ ਇਹਨਾਂ ਨੇ ਕੱਖ ਨਹੀਂ ਕੀਤਾ 3 ਸਾਲਾਂ ਦੇ ਵਿੱਚ। ਅਕਾਲੀਆਂ ਕਾਂਗਰਸੀਆਂ ਤੋਂ ਤਾਂ ਮੇਰਾ ਖਿਆਲ ਹੈ ਲੋਕ ਨਾਰਾਜ਼ ਹੋਏ ਸੀ, ਤਪੇ ਸੀ ਕਿਤੇ 75 ਸਾਲਾਂ 'ਚ ਜਾ ਕੇ। ਇਹਨਾਂ ਨੇ ਪਤੰਦਰਾਂ ਨੇ 3 ਸਾਲਾਂ 'ਚ ਝੁੱਗਾ ਚੌੜ ਕਰਤਾ। ਇਹ ਤਾਂ 3 ਸਾਲਾਂ 'ਚ ਇਹਨਾਂ ਦਾ ਝੁੱਗਾ ਚੌੜ ਹੋ ਗਿਆ ਤੇ ਆ 2 ਸਾਲ ਰਹਿ ਗਏ। ਲੋਕ ਮੱਥੀ ਬੈਠੇ ਨੇ ਕਿ ਇਹਨਾਂ ਨੂੰ ਕਿਸੇ ਵੀ ਕਿਸਮ ਦਾ ਆਉਣ ਵਾਲੇ ਦਿਨਾਂ 'ਚ ਵੋਟ ਨਹੀਂ ਪਾਉਣੀ। ਅਸੀਂ ਮਤਲਬ ਆਉਣ ਵਾਲੇ ਦਿਨਾਂ ਦੇ ਵਿੱਚ SC ਸਮਾਜ ਨੂੰ ਬੇਨਤੀ ਕਰ ਰਹੇ ਹਾਂ, ਜਥੇਬੰਦ ਕਰ ਰਹੇ ਹਾਂ ਕਿ ਆਹ ਵੀ ਦੇਖ ਲਏ, ਉਹ ਵੀ ਦੇਖੇ ਨੇ, ਹੁਣ ਸਿਆਣੇ ਹੋ ਜਾਓ। ਬਾਬਾ ਸਾਹਿਬ ਦੀ ਜੇ ਮੰਨ ਕੇ ਸੱਚੀ ਮੁੱਚੀ ਵਿਚਾਰਧਾਰਾ ਦੇ ਤਹਿਤ ਤੁਸੀਂ ਆਪਦੇ ਚਾਹੁੰਦੇ ਹੋ ਸਮਾਜ ਦਾ ਕੋਈ ਭਲਾ ਹੋਵੇ, ਤਾਂ ਆਪਦੇ ਨੁਮਾਇੰਦਿਆਂ ਨੂੰ ਮਤਲਬ ਕਿ ਅੱਗੇ ਲੈ ਕੇ ਆਓ। ਇਹਦੀ ਅਸੀਂ ਆਉਣ ਵਾਲੇ ਦਿਨਾਂ ਵਿੱਚ ਤਿਆਰੀ ਵੀ ਕਰ ਰਹੇ ਹਾਂ।
ਬਾਈ ਜੀ, ਚੰਦਭਾਨ ਦੀ ਜਿਹੜੀ ਘਟਨਾ, ਉਹਦੇ ਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਇੱਕ ਵੱਡਾ ਬਿਆਨ ਆਇਆ ਕਿ ਵੀ ਜਿਹੜੀ ਦੂਸਰੀ ਧਿਰ ਹੈ ਗਮਦੂਰ ਸਿੰਘ ਹੋਰਾਂ ਵਾਲੀ, ਉਹਨਾਂ ਤੇ ਜਿਹੜੇ ਪਰਚੇ ਰੱਦ ਕਰੋ, ਅਸੀਂ ਰਾਜੀਨਾਮਾ ਕਰਾਵਾਂਗੇ, ਜੇਕਰ ਤੁਸੀਂ ਨਹੀਂ ਰੱਦ ਕਰਦੇ ਤਾਂ ਅਸੀਂ ਵੱਡਾ ਸੰਘਰਸ਼ ਕਰਾਂਗੇ। ਉਹਦੇ ਤੇ ਐਜ਼ ਤੁਸੀਂ ਮਜ਼ਦੂਰ ਜਥੇਬੰਦੀ ਜਾਂ ਐਜ਼ ਦਲਿਤ ਆਗੂ ਕੀ ਸੋਚਦੇ ਹੋ?
ਮਤਲਬ ਇੱਕ ਕਿਸਾਨ ਜਥੇਬੰਦੀ ਦੇ ਆਗੂ ਨੇ ਬਿਆਨ ਦਿੱਤਾ ਉਹਨਾਂ ਪੇਂਡੂ ਧਨਾਢਾਂ ਦੇ ਹੱਕ 'ਚ ਜਿਨ੍ਹਾਂ ਨੇ ਗੋਲੀ ਚਲਾਈ ਸੀ ਤੇ ਉਹਨਾਂ ਤੇ ਪਰਚਾ ਹੋਇਆ ਹੈਗਾ।
ਉਹਨੇ ਕਿਹਾ ਕਿ ਸੰਯੁਕਤ ਕਿਸਾਨ ਮੋਰਚਾ ਇਹਨਾਂ ਦੀ ਹਮਾਇਤ ਕਰੂਗਾ ਜੇ ਨਾ ਇਹ ਤੇ ਪਰਚਾ ਰੱਦ ਹੋਇਆ। ਪਰ ਅੱਜ ਅਸੀਂ ਬਠਿੰਡਾ ਜ਼ਿਲ੍ਹੇ ਦੇ ਵਿੱਚ ਇੱਕ ਵੱਡਾ ਇਕੱਠ ਸੀਗਾ, ਜ਼ਮੀਨ ਬਚਾਓ ਕਾਨਫਰੰਸ ਸੀਗੀ ਉਗਰਾਹਾਂ ਜਥੇਬੰਦੀ ਦੀ ਅਗਵਾਈ ਹੇਠ। ਉੱਥੇ ਸਾਰੀਆਂ ਪੰਜਾਬ ਦੀਆਂ ਮਜ਼ਦੂਰ ਤੇ ਕਿਸਾਨ ਜਥੇਬੰਦੀਆਂ ਦੇ ਲੀਡਰ ਇਕੱਠੇ ਹੋਏ ਸੀ। ਅਸੀਂ ਉਹਨਾਂ ਦੇ ਧਿਆਨ 'ਚ ਲਿਆਤਾ, ਉਹਨਾਂ ਨੇ ਸਟੇਜ ਦੇ ਉੱਤੋਂ ਹੀ ਇਹ ਬਿਆਨ ਦਾ ਖੰਡਨ ਕਰਤਾ ਵੀ ਇਹ ਬਿਆਨ ਨਾਲ ਸੰਯੁਕਤ ਕਿਸਾਨ ਮੋਰਚੇ ਦਾ ਕੋਈ ਮਤਲਬ ਨਹੀਂ, ਇਹ ਇੱਕ ਵਿਅਕਤੀ ਦਾ ਮਸਲਾ ਹੈਗਾ। ਅਸੀਂ ਜਿਹੜਾ ਦਲਿਤ ਵਿਰੋਧੀ ਬੰਦਾ ਹੋਊਗਾ ਉਹਦੇ ਹੱਕ 'ਚ ਨਹੀਂ ਖੜਾਂਗੇ, ਉਹ ਤਾਂ ਖੰਡਨ ਹੋ ਚੁੱਕਾ।
ਤੁਸੀਂ ਤੁਹਾਡਾ ਅਨਮੁੱਲਾ ਟਾਈਮ ਦਿੱਤਾ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਜੁੜੇ ਰਹੋ Lok Rah TV ਦੇ ਨਾਲ, ਬਹੁਤ ਬਹੁਤ ਧੰਨਵਾਦ।